ਮੋਦੀ ਹੁਣਾਂ ਨੇ ਇੰਨਾ ਰੌਲਾ ਰੱਪਾ ਪਾਇਆ ਸੀ, ਜਿੱਦਾਂ ਵਿਆਹ ਦੇ ਵਿੱਚ ਨਹੀਂ ਹੁੰਦਾ ਵੀ ਢੋਲ ਢਮੱਕਾ ਲੈ ਕੇ ਜਾਂਦੇ ਵੀ ਪਤਾ ਨਹੀਂ ਮੋਦੀ ਹੁਣੀ ਆ ਰਹੇ ਆ, ਟਰੰਪ ਹੁਣਾਂ ਨਾਲ ਦੋਸਤੀ ਬਹੁਤ ਵੱਡੀ ਆ, ਵਧੀਆ ਹੈਗੀ ਆ, ਜੱਫੀਆਂ ਪਾ ਕੇ ਵੀ ਅਮਰੀਕਾ ਤੋਂ ਪਤਾ ਨਹੀਂ ਇੰਡੀਆ ਕੀ ਲੈ ਕੇ ਜਾਣਾ ਹੈਗਾ। ਜਿੰਨਾ ਕੁ ਝਟਕਾ ਟਰੰਪ ਹੁਣਾਂ ਨੇ ਮੋਦੀ ਹੁਣਾਂ ਨੂੰ ਦਿੱਤਾ ਹੈਗਾ ਆ, ਅੱਜ BBC ਵੀ ਕਾਫੀ ਇਸ ਸੰਬੰਧ ਦੇ ਵਿੱਚ ਰਿਪੋਰਟ ਕਰ ਰਿਹਾ ਵੀ ਮੋਦੀ ਹੁਣੀ ਆਪ ਲੈ ਕੇ ਕੀ ਗਏ ਹੈਗੇ ਆ। ਮੋਦੀ ਹੁਣਾਂ ਦਾ ਉਹੀ ਗੰਦਾ ਗੋਦੀ ਮੀਡੀਆ ਹਮੇਸ਼ਾ ਹੀ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ ਉੱਦਾਂ ਦੇ ਕੁਐਸਚਨ ਪੁੱਛਦਾ ਰਹਿੰਦਾ ਆ, ਖਾਲਿਸਤਾਨ ਐਲੀਮੈਂਟਸ ਇਹ ਆ ਉਹ ਆ, ਉਹ ਕੋਈ ਵੱਡਾ ਇਸ਼ੂ ਆ ਤੁਸੀਂ ਦੇਖਿਆ ਜਾਵੇ। ਸੋ ਉਹ ਟਰੰਪ ਉਹਨਾਂ ਨੇ ਜਵਾਬ ਵੀ ਨਹੀਂ ਦਿੱਤਾ। ਪਰ ਲੈ ਕੇ ਕੀ ਗਏ ਆ ਮੋਦੀ ਹੁਣੀ? ਅਮਰੀਕਾ ਵਾਲੇ ਨੇ, ਪ੍ਰੈਜ਼ੀਡੈਂਟ ਟਰੰਪ ਨੇ ਉਹਨਾਂ ਨੂੰ ਫੋਰਸ ਕੀਤਾ ਆ ਮੋਦੀ ਹੁਣਾਂ ਨੂੰ ਵੀ ਭਾਈ ਤੁਹਾਨੂੰ ਹੁਣ ਆਇਲ ਜਿਹੜਾ ਹੈਗਾ ਉਹ ਅਮਰੀਕਾ ਤੋਂ ਖਰੀਦਣਾ ਪਊਗਾ। ਉਹਦੀ ਕੀਮਤ ਨਹੀਂ ਦੱਸੀ ਕਿ ਕਿੰਨੀ ਪ੍ਰਾਈਸ ਤੇ ਤੁਹਾਨੂੰ ਖਰੀਦਣਾ ਪਊਗਾ। ਪਿਛਲੀ ਰਸ਼ੀਆ ਤੇ ਯੂਕਰੇਨ ਦੀ ਜੰਗ ਦੇ ਦੌਰਾਨ ਬੜਾ ਸਸਤਾ ਜਿਹੜਾ ਗੈਸ ਆ ਉਹ ਖਰੀਦਦੇ ਰਹੇ ਆ ਇੰਡੀਆ ਵਾਲੇ ਰਸ਼ੀਆ ਤੋਂ। ਟਰੰਪ ਉਹਨਾਂ ਨੇ ਇਹ ਵੀ ਫੋਰਸ ਕੀਤਾ ਉਹਨਾਂ ਨੂੰ ਵੀ ਤੁਹਾਨੂੰ ਅਮਰੀਕਾ ਤੋਂ ਜੈਟ ਖਰੀਦਣੇ ਪਊਗੇ, ਫਾਈਟਰ ਜੈਟਸ, ਫਰਾਂਸ ਤੋਂ ਨਹੀਂ। ਟਰੰਪ ਉਹਨਾਂ ਨੇ ਇਹ ਵੀ ਕਿਹਾ ਆ ਵੀ ਤੁਹਾਨੂੰ ਸਾਰੇ ਇਲੀਗਲ ਇਮੀਗ੍ਰੈਂਟਸ ਵਾਪਸ ਲੈਣੇ ਪੈਣਗੇ। ਹੁਣ ਤੁਸੀਂ ਦੱਸੋ, ਜੇ ਤੁਹਾਡੇ ਇੱਕ ਪਾਸੇ ਤੁਸੀਂ ਕਹਿ ਰਹੇ ਆ ਵੀ ਤੁਹਾਡੀ ਬਹੁਤ ਦੋਸਤੀ ਹੈਗੀ ਆ ਪ੍ਰਾਈਮ ਮਿਨਿਸਟਰ ਮੋਦੀ ਉਹਨਾਂ ਦੇ ਨਾਲ, ਆਪਣੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਨਾਲ, ਤੁਸੀਂ ਇੰਨੀ ਚਮਚੀ ਕਰਦੇ ਆ ਵੀ ਜੇ ਟਰੰਪ ਉਹਨਾਂ ਦਾ ਜਿਹੜਾ ਨਾਰਾ ਹੈਗਾ ਮੇਕ ਅਮਰੀਕਾ ਗ੍ਰੇਟ ਅਗੇਨ, ਤੇ ਤੁਸੀਂ ਆਪਣਾ ਮੀਗਾ ਬਣਾ ਲੈਂਦੇ ਆ ਮੇਕ ਇੰਡੀਆ ਗ੍ਰੇਟ ਅਗੇਨ, ਪਰ ਤੁਸੀਂ ਲੈ ਕੇ ਕੀ ਜਾਂਦੇ ਹੈਗੇ ਆ? ਕੁਛ ਨਹੀਂ। ਟੈਕਸ ਜੇ ਦੇਖਿਆ ਜਾਵੇ, ਜਿਹੜਾ ਰੈਸੀਪ੍ਰੋਕਲ ਟੈਕਸ ਲੱਗਣਾ ਆ ਇੰਡੀਆ ਤੇ ਸਭ ਤੋਂ ਜ਼ਿਆਦਾ ਲੱਗਣਾ ਆ। ਜਿਹੜਾ ਹੁਣ ਨਵਾਂ ਸਰਵੇ ਆਇਆ ਹੈਗਾ, ਨਵੀਂ ਰਿਪੋਰਟਸ ਆਈਆਂ ਹੈਗੀਆਂ, ਇੰਡੀਆ ਦੇ ਉੱਤੇ 29% ਲੱਗਣਾ ਆ, ਬ੍ਰਾਜ਼ੀਲ ਤੇ 28%, ਯੂਰਪੀਅਨ ਯੂਨੀਅਨ ਤੇ 25, ਯੂਕੇ ਤੇ 24%, ਮੈਕਸੀਕੋ ਤੇ 23%, ਕੈਨੇਡਾ ਤੇ 19%, ਕੋਰੀਆ ਤੇ 13%, ਤਾਈਵਾਨ ਤੇ 12% ਤੇ ਸਿੰਗਾਪੁਰ ਤੇ 9%। ਹੁਣ ਤੁਸੀਂ ਇੱਥੋਂ ਜਿਹੜਾ ਅੰਦਾਜ਼ਾ ਲਾ ਲਓ। ਸੋ ਇਹਨਾਂ ਨੇ ਇਹ ਕਿਹਾ ਵੀ ਜਿਹੜਾ ਤਵਾਰੂਪ ਰਾਣਾ ਕਰਕੇ ਆ, ਸ਼ਿਕਾਗੋ ਦਾ ਬਿਜ਼ਨਸਮੈਨ ਆ,
ਆਹੋ ਜੀ
ਜਿਸ ਨੂੰ 2008 ਦੇ ਵਿੱਚ ਟੈਰਰ ਅਟੈਕ ਮੁੰਬਈ ਦੇ ਵਿੱਚ ਇਹ ਕਹਿੰਦੇ ਆ ਵੀ ਇਨਵੋਲਵ ਸੀ, ਉਹ ਸਾਨੂੰ ਵਾਪਸ ਦਿੱਤਾ ਜਾਵੇ। ਤੇ ਉਹ ਟਰੰਪ ਉਹਨਾਂ ਨੇ ਕਹਿ ਦਿੱਤਾ ਵੀ ਜੇ ਉਹ ਇਦਾਂ ਦਾ ਕ੍ਰਿਮੀਨਲ ਹੈਗਾ ਉਹ ਤੁਹਾਨੂੰ ਵਾਪਸ ਦਿੱਤਾ ਜਾਊਗਾ। ਪਰ ਲੈ ਕੇ ਕੀ ਗਏ ਹੈਗੇ ਆ? ਬਹੁਤ ਸਾਰੇ ਭਾਰਤੀ ਮੂਲ ਦੇ ਲੋਕਾਂ ਨੂੰ ਆਸ ਸੀ ਵੀ ਟਰੰਪ ਹੁਣੀ ਇੱਥੇ ਆਣਗੇ, ਉਹ H1B ਵੀਜ਼ੇ ਦੇ ਉੱਤੇ ਗੱਲਬਾਤ ਕਰਨਗੇ, ਜਿਹੜੇ ਇਲੀਗਲ ਜਾਂ ਅਨਡਾਕੂਮੈਂਟਡ ਇਮੀਗ੍ਰੈਂਟਸ ਆ ਜਿਨ੍ਹਾਂ ਨੂੰ ਕੜੀਆਂ ਲਾ ਕੇ ਵਾਪਸ ਭੇਜਿਆ ਜਾ ਰਿਹਾ ਆ, ਉਹਦੇ ਬਾਰੇ ਕੋਈ ਗੱਲਬਾਤ ਕਰਨਗੇ। ਉਹ ਉਸ ਇਸ਼ੂ ਤੇ ਤਾਂ ਕੋਈ ਕਿਸੇ ਵੀ ਅਖਬਾਰ ਨੇ, ਅੱਜ ਮੈਂ ਜਿੰਨੀਆਂ ਵੀ ਦੇਖਦਾ ਆ ਅਮਰੀਕਾ ਦੀਆਂ, ਕਿਸੇ ਵੀ ਅਖਬਾਰ ਨੇ ਦੋ ਇਸ਼ੂ ਤੇ ਕੰਮੇ ਨਹੀਂ ਕੀਤਾ, ਗੱਲੇ ਨਹੀਂ ਕੀਤੀ ਹੈਗੀ। ਬਲਕਿ ਨਵੀਂ ਰਿਪੋਰਟ ਆ ਰਹੀ ਆ ਵੀ ਇੱਕ ਹੋਰ ਜਹਾਜ਼ ਅੰਮ੍ਰਿਤਸਰ ਜਾ ਰਿਹਾ ਜਿਹਦੇ ਚ ਕਾਫੀ ਵੱਡੀ ਗਿਣਤੀ ਚ ਪੰਜਾਬ ਦੇ ਵੀ ਲੋਕ ਆ, ਹਰਿਆਣੇ ਦੇ ਵੀ ਲੋਕ ਹੈਗੇ ਆ, ਉਹ ਉੱਦਾਂ ਹੀ ਜਾ ਰਿਹਾ ਹੈਗਾ। ਸੋ ਓਵਰਆਲ ਜੇ ਦੇਖਿਆ ਜਾਵੇ, ਉਹਨਾਂ ਦਾ ਜਿਹੜਾ ਸਾਰਾ ਬਹੁਤ ਲਾਮ ਲਸ਼ਕਰ ਲੈ ਕੇ, ਜਿਸ ਤਰ੍ਹਾਂ ਉਹ ਆਪਣੇ ਵੱਖ-ਵੱਖ ਮਿਨਿਸਟਰ ਨੂੰ ਲੈ ਕੇ, ਡੋਵਲ ਨੂੰ ਲੈ ਕੇ ਆਏ ਸੀ, ਉਹਦਾ ਰਿਜ਼ਲਟ ਇਹ ਦੇਖਿਆ ਜਦ ਦਿਖਦਾ ਆ ਵੀ ਟਰੰਪ ਹੋਣੀ ਜੋ ਮਨਾਉਣਾ ਚਾਹਦੇ ਸੀ ਉਹ ਬਿਲਕੁਲ ਉਹਨੀ ਮਨਾਇਆ ਆ। ਵੀ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਬ੍ਰਿਕ ਤਾਂ ਡੈਡ ਹੀ ਆ ਹੁਣ, ਸੋ ਜਿਸ ਨੂੰ ਇਹ ਲੈ ਕੇ ਕਹਿੰਦੇ ਸੀ ਵੀ ਅਸੀਂ ਆਪਣੀ ਕਰੰਸੀ ਬਣਾਵਾਂਗੇ। ਸੋ ਓਵਰਆਲ ਜੇ ਦੇਖਿਆ ਜਾਵੇ, ਅਮਰੀਕਾ ਜਿਹੜਾ ਆ, ਟਰੰਪ ਹੋਣਾ ਨੇ ਅਮਰੀਕਾ ਦੀ ਇਸ ਜਿਹੜੀ ਫੇਰੀ ਆ ਮੋਦੀ ਹੋਣਾ ਦੀ, ਉਹਦੇ ਵਿੱਚ ਪੂਰੀ ਤਰ੍ਹਾਂ ਉਹਨਾਂ ਨੂੰ ਇੰਡੀਆ ਵਾਲਿਆਂ ਨੂੰ ਰਗੜਿਆ ਹੈਗਾ।
ਜੀ ਬਿਲਕੁਲ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਆ ਇਸ ਦੇ ਵਿੱਚ ਕੀ ਜਿਹੜਾ ਉਹ ਬਣਿਆ। ਸੋ ਟਰੰਪ ਹੁਣਾਂ ਨੇ ਮੋਦੀ ਦੇ ਹੱਥ, ਜਿੱਦਾਂ Punjabi 'ਚ ਕਹਿ ਦਿੰਦੇ ਨੇ, ਠੂਠਾ ਫੜਾ ਕੇ ਵਾਪਸ ਜਿਹੜਾ ਉਹ ਤੋਰ ਦਿੱਤਾ ਹੈਗਾ ਆ। ਕੱਢਣ ਪਾਉਣ ਨੂੰ ਮੋਦੀ ਨੂੰ ਇਸ ਪੂਰੇ ਦੌਰੇ ਦੇ ਵਿੱਚ ਕੁਛ ਨਹੀਂ ਆ। ਸਭ ਤੋਂ ਪ੍ਰੋਬਲਮ ਤਾਂ ਜਿਹੜੀ ਕਹਿ ਲਓ ਵੀ ਇਹ ਸੀਗੀ ਵੀ ਜਿਹੜੇ ਮੋਦੀ ਦੇ ਸਲੱਗ ਨਾਲ ਮੀਡੀਆ ਸੀਗਾ ਨਾ, ਉਹ ਦੇਖੋ ਸਵਾਲ ਕਿਹੜੇ ਪੁੱਛਣ ਦੇ ਆ ਉਹਨੂੰ ਵੀ ਮੋਦੀ ਵਧੀਆ ਨੈਗੋਸ਼ੀਏਟਰ ਆ ਕਿ ਟਰੰਪ। ਭਾਈ ਐਡੇ ਤੁਹਾਡੇ ਮੂਹਰੇ ਜਿਹੜੇ ਉਹ ਬੰਦੇ ਆਏ ਆ ਵੀ ਤੁਸੀਂ ਉਹਨਾਂ ਨੂੰ ਪੁੱਛ ਲਓ ਵੀ ਕੀ ਉਸ ਦੇ ਵਿੱਚ ਜਿਹੜੀ ਚੀਜ਼ ਆ ਉਹ ਚੱਜ ਦੇ ਜਿਹੜੇ ਸਵਾਲ ਆ ਉਹ ਕਰ ਲਓ। ਹੁਣ ਜਦੋਂ ਗੌਤਮ ਅਡਾਨੀ, ਜਿਹੜੇ ਅਮਰੀਕਨ ਮੀਡੀਆ ਨੇ ਇੱਕ ਨੇ ਗੌਤਮ ਅਡਾਨੀ ਬਾਰੇ ਪੁੱਛਿਆ, ਉੱਥੇ ਮੋਦੀ ਦੇ ਹਾਵ ਭਾਵ ਦੇਖਣ ਵਾਲੇ ਸੀ। ਉਹ ਹੱਥ ਦੇਖਿਆ ਸੀ ਕਿੱਦਾਂ ਜਿਹੜਾ ਉਹ ਅਖੀਰ ਦੇ ਵਿੱਚ ਮਾਰਿਆ ਸੀਗਾ। ਸੋ ਇਹ ਸਾਰੀਆਂ ਚੀਜ਼ਾਂ ਇਸ ਟਾਈਮ ਉਹਦੇ ਸਾਹਮਣੇ ਆ। ਜਦੋਂ ਅਡਾਨੀ ਦਾ ਸਵਾਲ ਉਹਨਾਂ ਨੇ ਪੁੱਛਿਆ ਸੀਗਾ ਵੀ ਹਾਂ ਭਾਈ ਉਹਦੇ ਤੇ ਤੁਸੀਂ ਕੀ ਜਿਹੜਾ ਉਹ ਕਰਨਾ ਆ, ਕਹਿੰਦੇ ਜੀ ਸਾਡੀ ਸਭਿਅਤਾ, ਸਾਡੀ ਸਿਵਲਾਈਜੇਸ਼ਨ ਸਾਰੇ ਪਰਿਵਾਰ ਆ ਤੇ ਪਰਿਵਾਰ ਦੀਆਂ ਗੱਲਾਂ ਜਿਹੜੀਆਂ ਅਸੀਂ ਇਸ ਤਰੀਕੇ ਦੇ ਨਾਲ ਜਿਹੜੀ ਉਹ ਨਹੀਂ ਕਰਦੇ ਹੁੰਦੇ। ਸੋ ਉਹਨਾਂ ਨੂੰ ਪਤਾ ਆ ਵੀ ਕਿਉਂਕਿ ਅਮਰੀਕਾ ਦੇ ਵਿੱਚ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਕੰਮ ਕੀਤਾ ਆ, ਜਿਸ ਤਰੀਕੇ ਦੇ ਨਾਲ ਉਹਦੇ ਉੱਤੇ ਕਰਪਸ਼ਨ ਦੇ ਜਿਹੜੇ ਚਾਰਜੇਸ ਆ, ਬਰਾਈਬਰੀ ਦੇ ਜਿਹੜੇ ਚਾਰਜੇਸ ਆ ਉਹਦੀ ਕੰਪਨੀ ਦੇ ਉੱਤੇ, ਉਹਦੇ ਉੱਤੇ ਜਿਹੜੇ ਉਹ ਆ ਰਹੇ, ਉਹਨੂੰ ਇੰਡਾਈਟ ਜਿਹੜਾ ਉਹ ਕੀਤਾ ਗਿਆ ਆ, ਉਸ ਨੂੰ ਲੈ ਕੇ ਜਿਹੜਾ ਆ ਮੋਦੀ ਪੱਲਾ ਝਾੜਦਾ ਜਿਹੜਾ ਉਹ ਨਜ਼ਰ ਆਇਆ ਹੈਗਾ ਆ। ਸੋ ਬਹੁਤ ਸਾਰੇ ਜਿਹੜੀਆਂ ਚੀਜ਼ਾਂ ਆ, ਮੋਦੀ ਨੂੰ ਹੱਥ ਦੇ ਵਿੱਚ ਕੁਝ ਖਾਸ ਜਿਹੜਾ ਉਹ ਮਿਲਿਆ ਨਹੀਂ ਆ। ਹਾਂ, ਰਸ਼ੀਆ ਦੇ ਨਾਲੋਂ ਟਰੰਪ ਹੁਣਾਂ ਨੇ ਕਿਤੇ ਨਾ ਕਿਤੇ ਤੋੜਨ ਦੀ ਗੱਲ ਆਖੀ ਆ। ਬੰਗਲਾਦੇਸ਼ ਦੇ ਬਾਬਤ ਸਵਾਲ ਜਿਹੜਾ ਉਹਨਾਂ ਨੇ ਡੀਪ ਸਟੇਟ ਦਾ ਪੁੱਛਿਆ ਸੀਗਾ, ਉੱਦਾਂ ਤਾਂ ਅਮਰੀਕਾ ਦੇ ਵਿੱਚ ਜਿਹੜੇ ਟਰੰਪ ਹੁਣੀ ਆ, ਅਮਰੀਕਾ ਦੀ ਡੀਪ ਸਟੇਟ ਦੇ ਉਲਟ ਤਾਂ ਜਿਹੜਾ ਉਹ ਖਾਸਾ ਬੋਲਦੇ ਰਹਿੰਦੇ ਨੇ, ਤੇ ਪਰ ਉਹਨਾਂ ਨੇ ਕਿਹਾ ਵੀ ਇਸ ਦੇ ਵਿੱਚ ਸਾਡਾ ਕੋਈ ਵੀ ਹੱਥ ਨਹੀਂ ਹੈ। ਪ੍ਰਾਈਮ ਮਿਨਿਸਟਰ ਮੋਦੀ ਇਸ ਬਾਰੇ ਜਿਹੜਾ ਉਹ ਜ਼ਿਆਦਾ ਜਿਹੜਾ ਇਸ ਦੇ ਬਾਰੇ ਗੱਲ ਜਿਹੜੀ ਉਹ ਕਰ ਸਕਦੇ ਹੈਗੇ ਆ। ਸੋ ਉੱਥੇ ਵੀ ਜਿਹੜੇ ਉਹਨਾਂ ਨੂੰ ਗੱਲ ਕਰਨ ਦੀ ਕੋਸ਼ਿਸ਼ ਕੀਤੀ ਵੀ ਅਮਰੀਕਾ ਨੇ ਉੱਥੇ ਤਖਤਾ ਪਲਟਾਇਆ ਆ, ਉਸ ਤੋਂ ਟਰੰਪ ਹੁਣੀ ਉੱਥੇ ਇਸ ਦੇ ਵਿੱਚ ਮੁੱਕਰ ਗਏ ਆ। ਸੋ ਟਰੰਪ ਹੁਣਾਂ ਦੀ ਇੱਕ ਜਿਹੜੀ ਚੀਜ਼ ਇਹ ਡੈਫੀਨਿਟਲੀ ਹੈਗੀ ਆ, ਉਹ ਕਿਸੇ ਨੂੰ ਚੰਗੀ ਲੱਗਦੀ ਆ, ਕਿਸੇ ਨੂੰ ਮਾੜੀ ਲੱਗਦੀ ਆ। ਕਿਸੇ ਟਾਈਮ ਉਹ ਚੰਗੀ ਲੱਗਦੀ ਆ ਕਿਸੇ ਨੂੰ, ਕਿਸੇ ਟਾਈਮ ਉਹ ਮਾੜੀ ਵੀ ਜਿਹੜੀ ਉਹ ਲੱਗ ਸਕਦੀ ਆ। ਉਹ ਆਪਣੇ ਜਿਹੜੇ ਪੁੱਛੇ ਗਏ ਸਵਾਲ ਦਾ ਉਹ ਆਪਣੇ ਹਿਸਾਬ ਦੇ ਨਾਲ ਹੀ ਜਵਾਬ ਦਿੰਦੇ, ਉਹ ਆਪਣੀ ਹੀ ਜਿਹੜੀ ਉਹ ਮਰਜ਼ੀ ਜਿਹੜੀ ਉਹ ਉਸ ਦੇ ਵਿੱਚ ਕਰਦੇ ਆ।
ਤੇ ਪਰ ਇਹ ਆ ਵੀ ਮੋਦੀ ਮੀਡੀਆ ਨੇ ਟਰੰਪ ਹੁਣਾਂ ਨੂੰ ਖਾਲਿਸਤਾਨ ਦੇ ਉੱਤੇ ਜਵਾਬ ਲੈਣ ਦੀ ਦੋ ਤਿੰਨ ਵਾਰੀ ਜਿਹੜੀ ਆ ਉਹਨਾਂ ਨੇ ਕੋਸ਼ਿਸ਼ ਜਿਹੜੀ ਉਹ ਕੀਤੀ, ਪਰ ਉਹਨਾਂ ਦਾ ਬਣਿਆ ਕੱਖ ਨਹੀਂ। ਉਹ ਸਗੋਂ ਬੇਇੱਜ਼ਤੀ ਕਰਾ ਕੇ ਜਿਹੜੇ ਉੱਥੋਂ ਦੇ ਜਿਹੜੇ ਪੱਤਰਕਾਰ ਆ, ਉਹ ਡੈਫੀਨੇਟਲੀ ਉਹਨਾਂ ਨੂੰ ਬਿਠਾ ਦਿੱਤਾ ਗਿਆ, ਕਹਿੰਦਾ ਮੈਨੂੰ ਨਹੀਂ ਤੇਰੀ ਗੱਲ ਸਮਝ ਆਉਂਦੀ। ਤੇ ਇੱਕ ਜਿਹੜੇ ਪੱਤਰਕਾਰ ਸੀ ਉਹ ਤਾਂ ਐ ਕਹਿ ਰਹੀ ਸੀ, ਗੱਲਾਂ ਬਾਤਾਂ ਜਿਹੜੀ ਉਹ ਕਰ ਰਹੀ ਸੀ, ਧੰਨਵਾਦ ਕਰ ਰਹੀ ਸੀ ਉਹ ਬੰਦੇ ਨੂੰ ਛੱਡਣ ਵੀ ਤੇਰਾ ਕੰਮ ਹੈਗਾ ਆ ਹੈ, ਹਰ ਇੱਕ ਚੀਜ਼ ਦੇ ਵਿੱਚ ਜਿਹੜਾ ਆ ਉਹ ਤੁਹਾਡਾ ਸਵਾਲ ਪੁੱਛਣ ਦਾ ਕੰਮ ਹੁੰਦਾ ਆ। ਤੁਸੀਂ ਉਹ ਬੰਦਾ ਛੱਡਿਆ, ਬੰਦਾ ਉਹਨੂੰ ਐਕਸਟਰਾਡਾਈਟ ਕੀਤਾ, ਉਸ ਦੇ ਉੱਤੇ thank you ਕਰਨ ਦਾ ਨਾ ਕਰਨ ਦਾ ਉਹ ਤਾਂ ਮੋਦੀ ਦਾ ਕੰਮ ਸੀਗਾ। ਸੋ ਉਹ ਮੋਦੀ ਦੇ ਜਿਹੜਾ ਮੀਡੀਆ ਆ, ਉਹ ਇਸੇ ਤਰੀਕੇ ਦੇ ਨਾਲ ਸਵਾਲ ਜਿਹੜੇ ਆ ਉਹ ਬਣਾਉਣ ਦੇ ਲਈ ਤਿਆਰ ਕਰਕੇ ਜਿਹੜੇ ਲਿਆਂਦੇ ਆ, ਪਰ ਉਹਨਾਂ ਨੂੰ ਉਸ ਤਰੀਕੇ ਦਾ ਕੋਈ ਜਵਾਬ ਮਿਲਿਆ ਨਹੀਂ। ਟਰੰਪ ਹੁਣਾਂ ਨੇ ਖਾਲਿਸਤਾਨ ਸੈਪਰੇਟਿਸਟ ਦੇ ਉੱਤੇ ਜਦ ਸਵਾਲ ਪੁੱਛਿਆ ਤਾਂ ਉਹਨਾਂ ਨੇ ਜਵਾਬ ਹੀ ਜਿਹੜਾ ਆ ਉਸ ਦਾ ਨਹੀਂ ਦਿੱਤਾ ਹੈਗਾ। ਸੋ ਇਨਫੈਕਟ ਜਿੱਦਾਂ ਦਾ ਉਹ ਬਿਆਨ ਉਹ ਭਾਲਦੇ ਸੀਗੇ ਟਰੰਪ ਹੁਣਾਂ ਤੋਂ, ਉਹਨਾਂ ਨੂੰ ਬਿਲਕੁਲ ਨਹੀਂ ਮਿਲਿਆ। ਜਿਹੜੀ ਅਮਰੀਕਨ ਸਰਕਾਰ ਆ, ਉਹਨਾਂ ਨੇ ਇੱਕ ਜਿਹੜਾ ਬਿਆਨ ਜ਼ਰੂਰ ਪਹਿਲਾਂ ਦੇ ਦਿੱਤਾ ਸੀਗਾ, ਜਦੋਂ ਪੰਨੂ ਦੇ ਮਾਮਲੇ ਦੇ ਵਿੱਚ ਬੈਠਿਆਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਸੀਗਾ ਅਮਰੀਕਨ ਅਧਿਕਾਰੀਆਂ ਨੂੰ, ਕਹਿੰਦੇ ਵੀ ਸਾਡੀ ਅਮਰੀਕੀ ਕਿਸੇ ਵੀ ਨਾਗਰਿਕ ਦੀ ਜਿਹੜੀ ਸੁਰੱਖਿਆ ਆ ਉਹ ਸਾਡੇ ਲਈ ਪ੍ਰਾਇਓਰਟੀ ਆ, ਸੋ ਉਹ ਫਸਟ ਆ। ਤੇ ਪੰਨੂ ਹੁਣਾਂ ਦੇ ਮਾਮਲੇ ਦੇ ਵਿੱਚ ਸਭ ਨੂੰ ਪਤਾ ਹੈ ਵੀ ਨਿਖਿਲ ਗੁਪਤਾ, ਵਿਕਾਸ ਯਾਦਵ, ਇਹਨਾਂ ਦਾ ਨਾਮ ਜਿਹੜਾ ਉਹ ਆ ਰਿਹਾ ਆ, ਜਿਨ੍ਹਾਂ ਨੇ ਪੰਨੂ ਹੁਣਾਂ ਨੂੰ ਮਾਰਨ ਦੇ ਲਈ ਜਿਹੜੀ ਇੱਥੇ ਸੁਪਾਰੀ ਦਿੱਤੀ ਸੀਗੀ। ਸੋ ਇਹ ਸਾਰੀਆਂ ਚੀਜ਼ਾਂ ਇਸ ਟਾਈਮ ਆਪਣੇ ਸਾਹਮਣੇ ਜਿਹੜੀਆਂ ਹੋਈਆਂ ਆ। ਸੋ ਮੋਦੀ ਹੁਣੀ ਉਹਨਾਂ ਨੂੰ ਰਿਸੀਵ ਕਰਨ ਦੇ ਲਈ ਵੀ ਕੋਈ ਨਹੀਂ ਆਇਆ ਤੇ ਉਹ ਮੀਂਹ ਚ ਉਤਰੇ। ਹਾਂ, ਆਉਂਦਿਆਂ ਨੇ ਉਹਨਾਂ ਨੇ ਹੱਥ ਹੁੱਥ ਜ਼ਰੂਰ ਲਾਇਆ, ਹਵਾ ਨੂੰ ਜਿਹੜਾ ਉਹ ਹੱਥ ਹਿਲਾ ਕੇ ਹੈਲੋ ਜਿਹੜੀ ਉਹ ਕਰ ਦਿੱਤੀ ਹੈਗੀ ਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀਗੀਆਂ। ਹਾਂ, ਉਹਨਾਂ ਦੇ ਜਿਹੜੇ ਪਿਛਲੱਗੂ ਆ ਉਹ ਜ਼ਰੂਰ ਉਹਨੂੰ ਰਿਸੀਵ ਕਰਨ ਜਿਹੜੇ ਭਾਰਤੀ ਆ ਉਹ ਗਏ ਹੋਣਗੇ, ਪਰ ਅਮਰੀਕੀ ਸਰਕਾਰ ਦੇ ਵਿੱਚੋਂ ਕੋਈ ਕੋਈ ਉੱਚ ਪੱਧਰ ਦੇ ਅਹੁਦੇਦਾਰ ਨੇ ਜਿਹੜਾ ਆ ਉਹ ਮੋਦੀ ਦਾ ਸਵਾਗਤ ਨਹੀਂ ਕੀਤਾ ਹੈਗਾ।
ਜੀ, ਸੋ ਬਿਲਕੁਲ ਕੁਝ ਸਾਡੇ ਜਿਹੜੇ ਸਰੋਤੇ ਆ ਕਮੈਂਟ ਕਰ ਰਹੇ ਆ ਵੀ ਇਹਨਾਂ ਨੂੰ ਪਤਾ ਨਹੀਂ ਡਿਪਲੋਮੇਸੀ ਦਾ, ਐਵੇਂ ਉੱਥੇ ਬਕਵਾਸ ਕਰੀ ਜਾਂਦੇ ਆ। ਅਸੀਂ ਆਪਣੇ ਕੋਲੋਂ ਕੁਝ ਨਹੀਂ ਕਹਿ ਰਹੇ ਹੈਗੇ। ਅੱਜ ਦੀਆਂ BBC, New York Times, Wall Street Journal, Fortune, ਇਹ ਸਾਰੀਆਂ ਜਿਹੜੀਆਂ ਮੈਗਜ਼ੀਨ ਆ ਨਾ, ਖੋਲ ਕੇ ਦੇਖ ਲਿਓ। ਜਿਹੜੇ ਮੈਂ ਪੁਆਇੰਟ ਇੱਕ ਵਾਰੀ ਫੇਰ ਦੱਸ ਦਿੰਦਾ ਜੇ ਤੁਹਾਨੂੰ ਭੁਲੇਖਾ ਹੋਵੇ। ਟਰੰਪ ਉਹਨਾਂ ਨੇ ਮੋਦੀ ਨੂੰ ਫੋਰਸ ਕੀਤਾ ਹੈ ਵੀ ਜਿਹੜੀ ਗੈਸ ਆ, ਆਇਲ, ਉਹ USA ਤੋਂ ਖਰੀਦਣਾ ਪਊਗਾ ਤੇ ਉਹ ਮਿਲੂਗਾ ਵੀ ਹਾਈ ਪ੍ਰਾਈਸ ਤੇ। ਪ੍ਰਾਈਸ ਉਹਨੇ ਡਿਸਕਸ ਨਹੀਂ ਕੀਤੀ, ਜੋ ਰਸ਼ੀਆ ਦੀ ਪ੍ਰਾਈਸ ਉਹਦੇ ਨਾਲੋਂ ਜ਼ਿਆਦਾ। ਟਰੰਪ ਉਹਨਾਂ ਨੇ ਫੋਰਸ ਕੀਤਾ ਵੀ ਤੁਹਾਨੂੰ ਜਿਹੜੇ ਫਾਈਟਰ ਜੈਟ ਆ ਉਹ ਅਮਰੀਕਾ ਤੋਂ ਖਰੀਦਣੇ ਪਊਗੇ, ਫਰਾਂਸ ਤੋਂ ਨਹੀਂ। ਟਰੰਪ ਉਹਨਾਂ ਨੇ ਮੋਦੀ ਨੂੰ ਫੋਰਸ ਕੀਤਾ ਆ ਵੀ ਇਲੀਗਲ ਇਮੀਗ੍ਰੈਂਟਸ ਵਾਪਸ ਲੈਣੇ ਪਊਗੇ।
ਬਾਕੀ ਜਿਹੜਾ ਰੈਸੀਪ੍ਰੋਕਲ ਟੈਰਿਫ ਲਾਇਆ ਗਿਆ, ਜਿੰਨੇ ਵੀ ਮੁਲਕ ਮੈਂ ਗਿਣਾਏ ਹੈਗੇ ਆ, India, Brazil, European Union, UK, Mexico, Canada, Korea, Taiwan, Singapore, ਸਭ ਤੋਂ ਜ਼ਿਆਦਾ 29% ਇੰਡੀਆ ਦੇ ਉੱਤੇ ਲਾਇਆ ਗਿਆ ਹੈਗਾ। ਹੁਣ ਇਹਦੇ ਵਿੱਚ ਕੀ ਲੈ ਕੇ ਗਏ ਆ ਮੋਦੀ ਹੁਣੀ, ਇੱਥੋਂ ਤੁਸੀਂ ਖੁਦ ਅੰਦਾਜ਼ਾ ਜਿਹੜਾ ਲਾ ਸਕਦੇ ਹੈਗੇ।
ਜੀ ਬਿਲਕੁਲ, ਹਾਂ, ਚਾਪਲੂਸੀ ਕਰਨ ਦੇ ਵਿੱਚ ਉਹ ਸ਼ੇਰ ਆ ਤੇ ਉਹਦੇ ਵਿੱਚ ਹਾਂ ਇੱਕ ਡਿਪੋਰਟੇਸ਼ਨ ਵਾਲਾ ਜਿਹੜਾ ਫਲਾਈਟ ਵਾਲਾ ਆ ਹਰਜੋਤ ਸਿੰਘ ਜੀ, ਉਹ ਜ਼ਰੂਰ ਵਾਪਸ ਜਿਹੜੇ ਉਹ ਨਾਲ ਲੈ ਕੇ ਗਏ ਹੈਗੇ ਆ। ਸੋ ਇਹ ਹੁਣ ਕਲੀਅਰ ਹੀ ਆ ਵੀ ਇਸ ਤਰੀਕੇ ਦੇ ਨਾਲ ਆ। ਉਹਨਾਂ ਨੇ ਮੰਨ ਲਿਆ, ਪਹਿਲੋਂ ਜੈ ਸ਼ੰਕਰ ਨੇ ਇਸ ਚੀਜ਼ ਨੂੰ ਕਿਹਾ ਸੀਗਾ ਤੇ ਹੁਣ ਮੋਦੀ ਨੂੰ ਵੀ ਜਿਹੜਾ ਆ ਉਹਨਾਂ ਨੇ ਮਨਾ ਲਿਆ ਆ ਵੀ ਕਿਉਂਕਿ ਕੱਲ੍ਹ ਉਹਦਾ ਜਿਹੜਾ ਬਿਆਨ ਆ ਗੈਰ ਕਾਨੂੰਨੀ ਪ੍ਰਵਾਸ ਦੇ ਉੱਤੇ ਇਹੀ ਸੀਗਾ ਵੀ ਇਹ ਚੀਜ਼ ਗਲਤ ਆ। ਉਹਨੇ ਆਪਣੇ ਆਪ ਨੂੰ ਬਚਾਉਣ ਦੀ ਜਿਹੜੀ ਉਸ ਦੇ ਵਿੱਚ ਕੋਸ਼ਿਸ਼ ਕੀਤੀ ਮੋਦੀ ਨੇ, ਜੇ ਤੁਸੀਂ ਧਿਆਨ ਨਾਲ ਉਹਦੀ ਸਟੇਟਮੈਂਟ ਨੂੰ ਜਿਹੜੀ ਉਹ ਸੁਣੋ, ਕਹਿੰਦੇ ਵੀ ਲੋਕਾਂ ਦੀ ਹਿਊਮਨ ਟ੍ਰੈਫਿਕਿੰਗ ਕਰ ਦਿੱਤੀ ਜਾਂਦੀ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਉਹਨਾਂ ਨੂੰ ਕਿੱਥੇ ਲੈ ਕੇ ਜਾ ਰਿਹਾ ਤੇ ਉਹਨਾਂ ਨੂੰ ਅਮਰੀਕਾ ਜਿਹੜਾ ਉਹ ਛੱਡ ਆਉਂਦੇ ਆ। ਉਹ ਭਾਈ ਅਕਲ ਨੂੰ ਹੱਥ ਮਾਰ ਮੋਦੀ, ਮਾੜਾ ਜਿਹਾ ਦੇਖ ਤੇ ਸਹੀ ਵੀ ਉਹ ਭਾਰਤ ਦੇ ਹਾਲ ਕੀ ਆ। ਤੇਰੇ ਕਾਰਜਕਾਲ ਦੇ ਵਿੱਚ ਸਭ ਤੋਂ ਜ਼ਿਆਦਾ ਅਮੀਰ ਬਿਊਰੋਕਰੇਟ ਤੋਂ ਲੈ ਕੇ ਤੇ ਵੱਡੇ ਵੱਡੇ ਜਿਹੜੇ ਅਫਸਰ ਆ ਤੇ ਵੱਡੇ ਵੱਡੇ ਅਮੀਰ ਜ਼ਿਆਦਾ ਇੰਡਸਟਰੀਅਲ ਆ, ਉਹ ਸਾਰੇ ਇੰਡੀਅਨ ਨਾਗਰਿਕਤਾ ਛੱਡ ਕੇ ਬਾਕੀ ਜਿਹੜੀ ਆ ਦੁਨੀਆ ਦੇ ਹੋਰ ਮੁਲਕਾਂ ਦੀ ਨਾਗਰਿਕਤਾ ਜਿਹੜੀ ਉਹ ਲੈ ਰਹੇ ਆ। ਸੋ ਇਹਦੇ ਬਾਰੇ ਵੀ ਦੱਸੇ ਉਹ ਜਿਹੜੇ ਉੱਥੇ ਆ ਕੇ ਜਿਹੜੇ ਉਹ ਕਹਿੰਦੇ ਵੀ ਭਾਰਤ ਦੇ ਵਿੱਚ ਬਹੁਤ ਵਧੀਆ, ਭਾਈ ਅਮਰੀਕਾ ਕੀ ਕਰਦੇ ਆ ਤੁਸੀਂ? ਤੁਸੀਂ ਜਾਂਦੇ ਕਿਉਂ ਨਹੀਂ ਉੱਥੇ? ਉੱਥੇ ਜਾ ਕੇ ਕਿਉਂ ਨਹੀਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਹਿੰਦੇ ਮਾਈਨੋਰਟੀਜ਼ ਨੂੰ ਦੱਬਣ ਦਾ ਕੰਮ, ਦੋਹਰੇ ਜਿਹੜੇ ਆ ਨਾਗਰਿਕ ਦੇ ਦਰਜੇ ਦਾ ਜਿਹੜਾ ਲਿਹਾਜ਼ ਆ ਉਸ ਤਰੀਕੇ ਦੇ ਨਾਲ ਉੱਥੇ ਜਸਟਿਸ ਸਿਸਟਮ ਦਾ ਜੋ ਉੱਥੇ ਚੱਲਦਾ ਆ, ਉਹ ਕਿਸੇ ਤੋਂ ਲੁਕਿਆ ਛਿਪਿਆ ਥੋੜ੍ਹੀ ਹੈਗਾ ਆ। ਸੋ ਇਹ ਸਾਰੀਆਂ ਚੀਜ਼ਾਂ ਇਹ ਆਪਣੇ ਸਾਹਮਣੇ ਆ। ਹਾਂ, ਮਚਣੇ ਬਹੁਤ ਆ ਜਿਹੜੇ ਮੋਦੀ ਦੇ ਭਗਤ ਆ, ਉਹਦੇ ਦੰਦ ਕੜੀਚਦੇ ਹੋਣੇ ਆ ਵੀ ਹੁਣ ਅਸੀਂ ਕਰੀਏ ਕੀ, ਹੋਇਆ ਕੀ ਆ, ਮੋਦੀ ਨੂੰ ਠੂਠਾ ਹੱਥ ਫੜਾ ਕੇ ਜਿਹੜਾ ਉਹ ਤੋਰ ਦਿੱਤਾ ਆ, ਹੁਣ ਬਣੂਗਾ ਕੀ, ਵੀ ਉੱਥੇ ਜਾ ਕੇ ਮੂੰਹ ਕੀ ਦਿਖਾਊਗਾ ਨਾਲੇ। ਪਰ ਉਹਨੂੰ ਕਿਹੜਾ ਕੋਈ ਸ਼ਰਮ ਆਉਂਦੀ ਆ, ਉਹ ਹੈ ਹੀ ਸ਼ੁਰੂ ਤੋਂ ਹੀ ਉਦਾਂ ਦਾ ਹੀ ਆ। ਸੋ ਉਦਾਂ ਦਾ ਹੀ ਜਿਹੜਾ ਉਸਨੇ ਉਹ ਰਹਿਣਾ ਹੈਗਾ ਆ, ਉਹਨੂੰ ਕੋਈ ਬੜਾ ਫਰਕ ਜਿਹੜਾ ਨਹੀਂ ਪੈਂਦਾ। ਕੱਲ੍ਹ ਪ੍ਰੋਟੈਸਟ ਦੇਖਣੇ ਸੀ ਉੱਥੇ ਬਾਹਰ ਕਿੱਡੇ ਵੱਡੇ ਵੱਡੇ ਜਿਹੜੇ ਆ ਉੱਥੇ ਜਿਹੜੇ ਉਹ ਹੋ ਰਹੇ ਸੀਗੇ, ਉਹ ਉੱਥੇ ਹਰ ਤਰ੍ਹਾਂ ਦੀ ਜਿਹੜੀ ਮਾਈਨੋਰਟੀ ਜਿਨ੍ਹਾਂ ਨੇ ਦੱਬਿਆ ਆ, ਜਿਨ੍ਹਾਂ ਨੂੰ ਦੱਬਿਆ ਗਿਆ ਆ ਭਾਰਤ ਦੇ ਵਿੱਚ, ਉਹ ਆ ਕੇ ਉੱਥੇ ਮੋਦੀ ਦੇ ਉਲਟ ਜਿਹੜਾ ਉੱਥੇ ਪ੍ਰੋਟੈਸਟ ਜਿਹੜਾ ਉਹ ਕਰ ਰਹੇ ਸੀਗੇ। ਸੋ ਕਲੀਅਰ ਹੀ ਆ, ਟਰੰਪ ਨੂੰ ਵੀ ਜਿਹੜਾ ਉਹ ਦਿਸਦਾ ਹੀ ਆ ਵੀ ਕਿਸ ਤਰੀਕੇ ਦੇ ਨਾਲ ਆ। ਦੇਖੋ ਹੁਸ਼ਿਆਰੀ ਕਿੱਦਾਂ ਮਾਰਨ ਦੀ ਕੋਸ਼ਿਸ਼ ਕੀਤੀ, ਜਿਹੜੇ ਮੀਡੀਆ ਨੂੰ ਉਹਨਾਂ ਨੇ ਸਿਖਾ ਸਿਖਾ ਕੇ ਘੱਲਿਆ ਸੀ ਨਾ ਵੀ ਤੁਹਾਨੂੰ ਕੀ ਲੱਗਦਾ, ਕਹਿੰਦਾ ਵੀ ਇੰਡੀਆ ਵਾਲੇ ਕਿੱਦਾਂ ਦਾ ਯੋਗਦਾਨ ਪਾ ਸਕਦੇ ਆ ਜਦੋਂ ਚਾਈਨਾ ਨੂੰ ਲੈ ਕੇ ਆਉਂਦਾ ਆ ਜਾਂ ਚਾਈਨਾ ਦੇ ਉਲਟ ਇੰਡੀਆ ਨੂੰ ਦੇਖੋ, ਕਹਿੰਦੇ ਵੀ ਤੁਸੀਂ ਕਿੱਦਾਂ ਜਿਹੜਾ ਉਹ ਕੰਮ ਕਰ ਸਕਦੇ ਆ।
ਉਹ ਟਰੰਪ ਨੇ ਅੱਗੋਂ ਜਵਾਬ ਦਿੱਤਾ, ਉਹ ਕਹਿੰਦਾ ਖੜ ਜਾ ਕਾਕਾ, ਬਹਿ ਜਾ ਤੂੰ ਜਰਾ, ਤੂੰ ਐਵੇਂ ਕਿਹੜੀਆਂ ਗੱਲਾਂ ਮਾਰੀ ਜਾਂਦਾ। ਕਹਿੰਦਾ ਤੁਸੀਂ ਇਹ ਦੱਸੋ ਵੀ ਜੇ ਚੀਨ ਤੇ ਇੰਡੀਆ ਦਾ ਸਮਝੌਤਾ ਕਰਾਉਣਾ ਤਾਂ ਮੈਂ ਕਰਾ ਦਿੰਦਾ, ਤੁਹਾਡਾ ਜਿਹੜਾ ਮਸਲਾ ਜਿਹੜਾ ਉਲਝਿਆ ਫਿਰਦਾ ਉਹ ਮੈਂ ਕਰਾ ਦਿੰਦਾ। ਕਹਿੰਦਾ ਤੁਸੀਂ ਯੂਕਰੇਨ ਦੇ ਮਾਮਲੇ ਦੇ ਵਿੱਚ ਆ ਕੇ ਚੀਨ 'ਚ ਐਵੇਂ ਕਿਹੜੀ ਜਿਹੜੀ ਆ ਉਹ ਟੰਗ ਫਸਾਉਣ ਦੀ ਜਿਹੜੀ ਉਹ ਗੱਲ ਕਰ ਰਹੇ, ਖੜ ਜਾਓ ਜਰਾ ਤੁਸੀਂ। ਕਹਿੰਦਾ ਤੁਹਾਡਾ LAC ਦਾ ਜਿਹੜਾ ਮਸਲਾ ਹੈ ਉਹ ਜੇ ਨੈਗੋਸ਼ੀਏਸ਼ਨ ਕਰਾਉਣੀ ਹੈ ਤਾਂ ਮੈਂ ਤੇਰੀ ਜਿਹੜੀ ਸ਼ੀ ਜਿਨਪਿੰਗ ਦੇ ਨਾਲ ਕਰਾ ਦਿੰਦਾ ਆ। ਸੋ 56 ਇੰਚ ਦੀ ਜਿਹੜੀ ਛਾਤੀ ਆ ਉਹ ਇਹ ਇਕੱਠੀ ਜੀ ਕਰਕੇ ਜਿਹੜੀ ਉਸਨੇ ਉੱਥੇ ਵਾਪਸ ਕਰ ਦਿੱਤੀ ਹੈਗੀ ਆ।
ਸਭ ਤੋਂ ਮਾੜੀ ਗੱਲ ਤਾਂ ਉਸ ਵੇਲੇ ਹੋਈ ਰਾਜਕਰਨਵੀਰ ਸਿੰਘ ਜੀ, ਜਿਸ ਵੇਲੇ ਉਹਨਾਂ ਨੇ ਇਹ ਕਿਹਾ ਵੀ ਮੋਦੀ ਮੇਰੇ ਤੋਂ ਵਧੀਆ ਨੈਗੋਸ਼ੀਏਟਰ ਆ।
ਹੂੰ ਹੂੰ
ਟਰੰਪ ਉਹਨਾਂ ਨੇ ਇਹ ਕਿਹਾ। ਹੁਣ ਤੁਸੀਂ ਹਿਸਾਬ ਲਾ ਲਓ ਵੀ ਨੈਗੋਸ਼ੀਏਸ਼ਨ ਕਿੰਨ ਵਧੀਆ ਕੀਤੀ ਹੈਗੀ ਆ, ਹਨਾ। ਫਿਰ ਉਹਨਾਂ ਨੇ ਕਿਹਾ ਵੀ ਮੋਦੀ ਸਾਹਿਬ ਮੇਰੇ ਫਰੈਂਡ ਬਹੁਤ ਵਧੀਆ ਆ, ਪਰ ਸਾਨੂੰ ਟੈਰਿਫ ਤਾਂ ਲਾਣਾ ਹੀ ਪੈਣਾ ਆ। ਸੋ
ਲਾਗੇ ਖਿਲਾਰ ਕੇ ਜੁੱਤੀਆਂ ਮਾਰੀਆਂ ਟੈਰਿਫ ਦੀਆਂ ਨਾਲ ਨਾਲ ਖਿਲਾਰ ਕੇ।
ਸਾਹਮਣੇ ਬੋਲ ਕੇ ਕਿਹਾ। ਸੋ ਇਹ ਤੋਂ ਇਹ ਆ ਵੀ ਠੀਕ ਆ, ਆਪਾਂ ਦੋਨੋਂ ਅਮਰੀਕਨ ਸਿਟੀਜ਼ਨ ਆ, ਪਰ ਅਮਰੀਕਾ ਦੇ ਲਈ ਜਿਹੜਾ ਆ ਪ੍ਰੈਜ਼ੀਡੈਂਟ ਟਰੰਪ ਹੋਣੀ ਬਹੁਤ ਵਧੀਆ ਕੀਤਾ, ਪਰ ਕਿਉਂਕਿ ਬਹੁਤ ਸਾਰੇ ਭਾਰਤੀ ਮੂਲ ਦੇ ਲੋਕ ਹੈਗੇ ਆ, ਉਹ ਹੁਣ ਵਿੱਚ ਕਈ ਲਿਖੀ ਜਾਂਦੇ, ਦੇਖੋ ਜੀ ਜਿਹੜੇ ਇਲੀਗਲ ਆਉਂਦੇ ਆ ਮੋਦੀ ਨੂੰ ਪੁੱਛ ਕੇ ਆਉਂਦੇ ਆ ਵੀ ਭਾਈ H1 ਵੀਜ਼ੇ ਤੇ ਹੀ ਬੋਲ ਲੈਂਦਾ, ਚਲੋ ਇਲੀਗਲਾਂ ਤੇ ਨਹੀਂ ਬੋਲਣਾ ਸੀ ਤਾਂ ਹੁਣ, ਕਿਉਂਕਿ ਜਿੰਨੀ ਵੇਵ
ਇਲੀਗਲ ਆਉਂਦੇ ਕਿਉਂ ਇਹ ਤਾਂ ਦੱਸ ਦੋ ਉੱਥੇ ਵੀ ਹਾਲਾਤ ਏਡੇ ਜੇ ਉੱਥੇ ਵਧੀਆ ਤੇ ਲੋਕੀ ਇਲੀਗਲ ਕਿਉਂ ਆ ਰਹੇ ਆ, ਕਿਉਂ ਭਾਰਤ ਨੂੰ ਛੱਡ ਰਹੇ ਆ?
ਨਾਲੇ ਇਹ ਤਾਂ ਹੁਣ ਫੈਕਟ ਆ, ਅਮਰੀਕਾ ਦੇ ਵਿੱਚ ਸਭ ਤੋਂ ਵੱਧ ਇਲੀਗਲ ਇਮੀਗ੍ਰੇਸ਼ਨ ਗੁਜਰਾਤ ਤੋਂ ਹੋ ਰਹੀ ਆ।
ਸਭ ਤੋਂ ਜ਼ਿਆਦਾ।
ਗੁਜਰਾਤ ਦੇ ਲੋਕ ਸਭ ਤੋਂ ਜ਼ਿਆਦਾ ਪੋਲੀਟੀਕਲ ਅਸਾਈਲਮ ਅਪਲਾਈ ਕਰਦੇ ਆ। ਇਹ 'ਚ ਕੋਈ ਸ਼ੱਕ ਨਹੀਂ ਵੀ ਪੰਜਾਬ ਤੋਂ ਵੀ ਆ, ਹਰਿਆਣੇ ਤੋਂ ਵੀ ਆ, ਪਰ ਨੰਬਰ ਵਾਈਜ਼ ਗੁਜਰਾਤ ਤੋਂ ਜ਼ਿਆਦੇ ਆ ਪੂਰੇ ਓਵਰਆਲ ਇੰਡੀਆ ਦੇ। ਜੇ ਗੁਜਰਾਤ ਇੰਨੀ ਵਧੀਆ ਸਟੇਟ ਆ, ਉੱਥੇ ਇੰਨੀਆਂ ਕੰਪਨੀਆਂ, ਇੰਨਾ ਕੁਛ ਆ, ਤੇ ਲੋਕ ਵਿਚਾਰੇ ਉੱਥੋਂ ਕਾਹਤੇ ਮੌਤ ਦੇ ਮੂੰਹ 'ਚ 40-40 50-50 ਲੱਖ ਰੁਪਈਆ ਲਾ ਕੇ ਆਉਂਦੇ ਹੈਗੇ ਆ।
ਸਹੀ ਗੱਲ।
ਸੋ ਬਾਹਲਾ ਨਾ
ਰੀਜ਼ਨ ਨਹੀਂ, ਉਹ ਜਿਹੜਾ ਵਿਕਾਸ ਦਾ ਮਾਡਲ ਉਹਨਾਂ ਨੇ ਦੁਨੀਆ ਮੁਲਕ ਭਰ ਦੇ ਵਿੱਚ ਜਿਹੜਾ ਉਹ ਵੇਚਿਆ ਮੋਦੀ ਨੇ, ਪਰ ਉਹਦੇ ਵਿਕਾਸ ਦੇ ਮਾਡਲ ਦੇ ਉਹਦੇ ਆਪਣੇ ਕੰਸਟੀਚੁਐਂਟ ਹਰਜੋਤ ਸਿੰਘ ਜੀ, ਜਿਸ ਥਾਂ ਤੋਂ ਉਹ ਜਿੱਤਦਾ ਰਿਹਾ ਆ, ਜਿੱਥੇ ਦਾ ਉਹ ਰਹਿਣ ਵਾਲਾ ਆ, ਉਸ ਹਲਕੇ ਦੇ ਵਿੱਚੋਂ ਲੋਕ ਛੱਡ ਛੱਡ ਕੇ ਜਿਹੜੇ ਉਹ ਜਾ ਰਹੇ ਆ। ਕਾਰਨ ਤਾਂ ਕੋਈ ਨਾ ਕੋਈ ਹੋਊਗੇ ਨਾ, ਜੇ ਉਹ ਕਾਰਨ ਠੀਕ ਕਰ ਦੋ ਸ਼ਾਇਦ ਕੋਈ ਵੀ ਨਾ ਜਾਵੇ। ਇਹ ਇੱਥੇ ਤਾਂ ਜਿਹੜੀ ਆ ਇਹ ਚੀਜ਼ ਦੀ ਜਿਹੜੀ ਇਹ ਗੱਲ ਆ, ਉਹ ਸੋਲੂਸ਼ਨ ਤਾਂ ਜਿਹੜਾ ਉਹ ਤੁਹਾਨੂੰ ਦੇਣਾ ਪੈਣਾ ਨਾ, ਪਰ ਸੋਲੂਸ਼ਨ ਨਹੀਂ ਦਿੰਦੇ, ਕਹਿੰਦੇ ਵੀ ਅਸੀਂ ਲੋਕਾਂ ਨੂੰ ਦੱਬ ਲਾਂਗੇ।
ਬਿਲਕੁਲ ਬਿਲਕੁਲ।
ਅਜੀਤ ਡੋਵਲ ਪਿਛਲੇ ਵਾਰੀ ਯਾਦ ਆ ਹਰਜੋਤ ਸਿੰਘ ਜੀ ਵੀ ਕਿੱਦਾਂ ਇੱਕ ਸ਼ਗੂਫਾ ਜਿਹੜਾ ਆ ਉਹਨਾਂ ਨੇ ਛੱਡਿਆ ਸੀਗਾ ਵੀ ਨਿਖਿਲ ਗੁਪਤਾ ਨੂੰ ਛਡਾ ਕੇ ਲੈ ਗਿਆ ਜੀ ਉਹ ਵੀ ਜੈ ਸ਼ੰਕਰ। ਉਹ ਜੈ ਸ਼ੰਕਰ ਵੀ ਅੱਜ ਵੀ ਕੱਲ ਵੀ ਫਿਰ ਮੋਹਰੇ ਬੈਠਾ ਹੋਇਆ ਸੀ ਜਦ ਇਹ ਪ੍ਰੈਸ ਕਾਨਫਰੰਸ ਜਿਹੜੀ ਉਹ ਹੋ ਰਹੀ ਸੀਗੀ। ਸੋ ਹੈ ਜਿਹੜਾ ਇਸ ਦੇ ਵਿੱਚ ਕੁਛ ਨਹੀਂ ਬਣਨਾ ਜਿਹੜਾ ਹੈ ਇਹਨਾਂ ਦਾ, ਕੁਛ ਨਹੀਂ ਹੈ ਹਾਲ ਦੀ ਘੜੀ। ਹਾਂ, ਯਾਰੀ ਨੂੰ ਜਿਹੜਾ ਉਹ ਦਿਖਾ ਜਿਹੜਾ ਉਹ ਪੂਰਾ ਰਿਹਾ ਆ ਵੀ ਮੇਰੀ ਬਹੁਤ ਯਾਰੀ ਆ ਟਰੰਪ ਹੁਣਾਂ ਦੇ ਨਾਲ, ਪਰ ਟਰੰਪ ਹੁਣਾਂ ਨੇ ਦੱਸ ਦਿੱਤਾ ਵੀ ਵੱਡਾ ਕਿਹੜਾ ਆ ਤੇ ਕੌਣ ਕਿਹਦੀ ਗੱਲ ਜਿਹੜੀ ਉਹ ਜ਼ਿਆਦਾ ਮੰਨ ਰਿਹਾ ਤੇ ਕਿਹਨੂੰ ਮਨਾਉਣੀ ਜਿਹੜੀ ਉਹ ਆਉਂਦੀ ਹੈਗੀ ਆ। ਜੀ।
ਆਪਾਂ ਇੱਕ ਬ੍ਰੇਕ ਲੈਂਦੇ ਆ। ਬ੍ਰੇਕ ਤੋਂ ਬਾਅਦ ਡਰਹਮ ਨਾਰਥ ਕੈਰੋਲੀਨਾ ਦੇ ਵਿੱਚ ਇੱਕ ਘਰਾਂ ਦੇ ਉੱਤੇ ਛਾਪਾ ਮਾਰਿਆ ਆਈਸ ਨੇ ਤੇ ਉੱਥੋਂ ਭਾਰਤੀ ਮੂਲ ਦੇ ਲੋਕਾਂ ਨੂੰ ਅਰੈਸਟ ਕੀਤਾ ਆ, ਤੇ ਆਂਢੀ ਗੁਆਂਢੀ ਕਾਫੀ ਔਖੇ ਆ ਵੀ ਭਾਈ ਉਹਨਾਂ ਦੇ ਉੱਤੇ ਕਾਹਦੇ ਮਾਰੇ ਆ।